ਸ੍ਰੀ ਵਾਹਿਗੁਰੂ। ਜਦੋਂ ਅੱਖਾਂ ਸੇਵ ਸਰੂਪ ਸ੍ਰੀ ਚੰਦ ਗੁਰੂ, ਵਿਸ਼ਨੂੰ ਰੂਪ ਭਗਵਾਨ ਦਾ। ਕੀ ਦੇਖਿਆ ਮਹਾਂਪੁਰਸ਼ਾਂ ਨੂੰ? ਕਹਿੰਦੇ ਘੇਰੋ ਅੱਖਾਂ ਮਹਾਂਪੁਰਸ਼ੋ। ਅੱਖਾਂ ਘੇਰੀਆਂ ਤੇ ਸਾਹਮਣੇ ਭਗਵਾਨ ਬਾਬਾ ਸ੍ਰੀ ਚੰਦ ਜੀ ਬੈਠੇ ਨੇ, ਖਲੋਤੇ ਨੇ। ਢਹਿ ਕੇ ਚਰਨਾਂ ਤੇ ਪੈ ਗਏ। ਗੁਨਾਹ ਹੋ ਗਿਆ, ਅਸੀਂ ਤੁਹਾਨੂੰ ਪਛਾਣ ਨਹੀਂ ਸਕੇ, ਅਸੀਂ ਬੱਚਾ ਸਮਝ ਕੇ ਤੁਹਾਡੇ ਕੋਲ 12 ਦਿਨ ਸੇਵਾ ਕਰਾ। ਕਹਿੰਦੇ ਨੇ ਆਪਣੇ ਬੱਚਿਆਂ ਦੀ ਰਾਖੀ ਗੁਰੂ ਨੂੰ ਆਪ ਕਰਨੀ ਪੈਂਦੀ ਆ। ਤੁਸੀਂ ਜਿੱਦਣ ਦੇ ਆਏ ਹੋ, ਸਾਨੂੰ ਉਦਣ ਦਾ ਫਿਕਰ ਸੀ, ਸਾਡੇ ਬੱਚੇ ਆਏ ਨੇ, ਇਹਨਾਂ ਨੂੰ ਅੰਨ ਹਰ ਇੱਕ ਚੀਜ਼ ਦੀ ਲੋੜ ਆ। ਅਸੀਂ ਤੁਹਾਡੇ ਕੋਲ ਇਸ ਕਰਕੇ ਸਤਨਾਮ ਤੁਹਾਡੀ ਸੇਵਾ ਵਿੱਚ ਹੋਏ। ਮਹਾਰਾਜ ਜੀ, ਸਾਨੂੰ ਧੂਣਾ ਸਾਹਿਬ ਦਾ ਦੱਸ ਦਿਓ। ਕਹਿਣ ਲੱਗੇ, ਜਾਓ ਬਾਦਸ਼ਾਹ ਨੂੰ ਕਹਿ ਦਿਓ, ਗੰਗਾ ਇਸ਼ਨਾਨ ਕਰਾਉਣਾ ਉਹਨੂੰ। ਗੁਰੂ ਜੀ ਬਾਦਸ਼ਾਹ ਦਾ ਬਚਨ ਕਰ ਦਿਓ। ਮਹਾਰਾਜ ਜੀ, ਕਹਿੰਦੇ ਇਸੇ ਤਰ੍ਹਾਂ ਇੱਕ ਸੰਨਿਆਸੀ ਸਨ, ਇੱਕ ਉਦਾਸੀ ਗੰਗਾ ਮਾਈ ਦੇ ਉਸ ਪਵਨ ਰੂਪੀ ਪਾਣੀ ਵਿੱਚ ਵਾੜ ਦੇਣਾ ਮੇਰੇ ਪਵਨ ਸੇ ਸਿਰ ਸੁੱਚਾ ਇਸ਼ਨਾਨ, ਔ ਜੀਭਾ ਸੁੱਚੀ ਨਾਮ ਸੇ, ਦੇਵੀ ਬ੍ਰਹਮ ਗਿਆਨ।
ਸਾਈਡ, ਸਾਈਡ ਤੇ।
ਭਗਵਾਨ ਬਾਬਾ ਸ੍ਰੀ ਚੰਦਰ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਦਾ 531ਵਾਂ ਪ੍ਰਕਾਸ਼ ਪੁਰਬ ਮਨਾ ਰਹੇ ਨੇ। ਉਹਨਾਂ ਦੀ ਦੇਣ ਹੈ। ਅਸੀਂ ਬੜੇ ਪਿਆਰ ਸਤਿਕਾਰ ਸਾਂ। ਜਦੋਂ ਇਹ ਬਚਨ ਸੁਣੇ ਤੇ ਗੁਰੂ ਖਾਲਸਾ ਜੀ ਦੋਨੋਂ ਧੀ ਰਾਣੀ ਨਾਲ ਗੱਲ ਕੀਤੀ, ਬਾਦਸ਼ਾਹ ਦੀ ਨਾਲ। ਬਾਦਸ਼ਾਹ ਗੁਰੂ ਖਾਲਸਾ ਜੀ ਸੰਗਤਾਂ ਦਾ ਇਕੱਠ, ਸੰਨਿਆਸੀ ਸੰਤ ਕਹਿੰਦੇ ਨੇ ਕਿ ਅੱਜ ਸਾਡੀ ਰੱਖ ਸਾਨੂੰ ਸੰਗਲ ਮਿਲ ਜਾਣਾ। ਉਦਾਸੀ ਕਹਿੰਦੇ ਨੇ ਇਹ ਜੋ ਗੁਰੂ ਦੇ ਹੁਕਮ, ਉਹ ਬਿਲਕੁਲ ਸੱਚ ਹੋ। ਕਹਿਣ ਲੱਗੇ, ਨਹੀਂ, ਇਹ ਸੰਗਲ ਵੀ ਉਦਾਸੀਆਂ ਦਾ। ਇੱਕ ਸੰਨਿਆਸੀਆਂ ਦਾ ਜ਼ੋਰ ਦੇ ਨਾਲ ਪਾਣੀ ਵਿੱਚ ਵਹਾਏ। ਕਹਿਣ ਲੱਗੇ, ਜਿਹਦੇ ਲੱਕ ਨੂੰ ਆਣ ਕੇ ਆਪੇ ਲੱਗ ਜਾਵੇ, ਉਹਦਾ ਸੰਗਲ ਹੋ ਜਾਵੇਗਾ। ਗੁਰੂ ਖਾਲਸਾ ਜੀ, ਕੀ ਹੋਇਆ? ਭਗਵਾਨ ਬਾਬਾ ਸ੍ਰੀ ਚੰਦਰ ਜੀ ਦੀ ਕਿਰਪਾ ਨਾਲ ਸਤਿਗੁਰੂ ਹੋਏ ਦਿਆਲ ਤਾਂ ਸਰਧਾ ਪੂਰੀਆ, ਸਤਿਗੁਰੂ ਹੋਏ ਦਿਆਲ ਨ ਕਬਹੂੰ ਚੂਰੀਆ। ਜਦੋਂ ਮੇਰੇ ਸਤਿਗੁਰੂ ਜੀ ਦੀ ਕਿਰਪਾ ਹੋ ਜਾਵੇ, ਦਇਆ ਹੋ ਜਾਵੇ, ਤੇ ਫਿਰ ਉੱਥੇ ਕਿਹੜੀ ਕਿਸੇ ਚੀਜ਼ ਦਾ ਘਾਟਾ ਨਹੀਂ। ਫਿਰ ਜਦੋਂ ਸੰਗਲ ਮਾਰੇ ਨੇ ਗੰਗਾ ਮਾਈ ਦੇ ਵਿੱਚ ਬੜੇ ਜੋਸ਼ ਦੇ ਨਾਲ, ਜਿਹੜਾ ਸੰਨਿਆਸੀਆਂ ਦਾ ਸੰਗਲ ਸੀ, ਉਹ ਪਾਣੀ ਵਿੱਚ ਡੁੱਬ ਗਿਆ। ਉੱਤੇ ਤੇਲ ਦਾ ਹੁੰਦਾ ਸੀ, ਏਦਾਂ ਉਹ ਸੰਗਲ ਆਣ ਕੇ ਉਦਾਸੀਆਂ ਦੇ ਲੱਕ ਨੂੰ ਲੱਗ ਗਿਆ, ਜਿਹੜਾ ਭਗਵਾਨ ਬਾਬਾ ਸ੍ਰੀ ਚੰਦਰ ਜੀ ਦੀ ਦੇਣ ਹੈ। ਮਿਹਰਬਾਨ ਸਤਿਗੁਰੂ ਅਕਾਲ। ਪਰ ਸਤਿਗੁਰੂ ਗੁਰੂ ਸੰਗਲ ਦੇ ਵੀ ਦਰਸ਼ਨ ਕਰਨੇ ਹੋਣ ਤੇ ਸੰਗਲ ਵੱਲ ਤੁਸੀਂ ਸਭ ਸੰਗਤਾਂ ਪੜ੍ਹ ਲਓ।
ਸਾਈਆਂ, ਮੇਰੀ ਖਾਲੀ ਝੋਲੀ ਭਰ ਸਾਈਆਂ, ਮੇਰੀ ਖਾਲੀ ਝੋਲੀ ਭਰ ਸਾਈਆਂ।
ਅੰਤਰ ਗੁਰੂ ਆਰਾਧਨਾ, ਅੰਤਰ ਗੁਰੂ ਆਰਾਧਨਾ,
ਅੰਤਰ ਗੁਰੂ ਆਰਾਧਨਾ, ਅੰਤਰ ਗੁਰੂ ਆਰਾਧਨਾ।
ਅੰਤਰ ਗੁਰੂ ਆਰਾਧਨਾ, ਅੰਤਰ ਗੁਰੂ ਆਰਾਧਨਾ।
ਅੰਤਰ ਗੁਰੂ ਆਰਾਧਨਾ, ਅੰਤਰ ਗੁਰੂ ਆਰਾਧਨਾ।
ਜਿਹਵਾ ਜਪ ਗੁਰੂ ਨਾਮ ਮੇਰੀ ਖਾਲ। ਸੋ ਬਹੁਤ ਬਹੁਤ ਧੰਨਵਾਦ। 1 ਵੱਜ ਚੁੱਕਾ, ਉਹ ਗੁਰੂ ਘਰ ਵਿੱਚ ਸੰਪੂਰਨਤਾ ਹੀ ਹੋਈ ਆ। ਵੱਲੋਂ ਆਈ ਹੋਈ ਸਾਰੀ ਸਾਧ ਸੰਗਤ, ਗੁਰੂ ਜੀ ਦੀ ਸੰਗਤ, ਜਿਨ੍ਹਾਂ ਨੇ ਮਨ ਕਰਕੇ, ਤਨ ਕਰਕੇ ਭਗਵਾਨ ਬਾਬਾ ਸ੍ਰੀ ਚੰਦਰ ਮਹਾਰਾਜ ਦਾ 531ਵਾਂ ਪ੍ਰਕਾਸ਼ ਪੁਰਬ ਅੱਜ ਦੀਨਾਨਗਰ ਸ਼ਹਿਰ ਵਿਖੇ ਹਰ ਸਾਲ ਦੀ ਤਰ੍ਹਾਂ ਭਾਈ ਸਾਹਿਬ ਭਾਈ ਜਗਰੂਪ ਸਿੰਘ ਜਿਨ੍ਹਾਂ ਦੇ ਗ੍ਰਹਿ ਨੂੰ ਭਾਗ ਲਾਏ ਨੇ, ਗੁਰੂ ਦੀ ਸੰਗਤ ਨੇ, ਮੇਰੇ ਸਤਿਗੁਰੂ ਜੀ ਨੇ ਸ਼ਬਦ ਦੀ ਗ੍ਰਹਿ ਨਿਵਾਸੀਆਂ ਵੱਲੋਂ ਬੇਨਤੀ ਸੀ। ਸੋ ਸਾਰੀ ਸੰਗਤ ਨੇ ਬੜੇ ਪਿਆਰ ਸਤਿਕਾਰ ਸਹਿਤ ਗੁਰੂ ਦੇ ਚਰਨਾਂ ਵਿੱਚ ਹੁਣ ਸਾਡੇ ਬਾਬਾ ਜੀ ਆਨੰਦ, ਉਸ ਤੋਂ ਬਾਅਦ ਅਰਦਾਸ ਬੇਨਤੀ ਤੇ ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਕੇ ਸਾਰੀ ਸੰਗਤ ਨੇ ਜਾਣਾ। ਸਾਡੇ ਜਥੇ ਵੱਲੋਂ ਸਾਰੀ ਸੰਗਤ ਨੂੰ, ਗ੍ਰਹਿ ਨਿਵਾਸੀਆਂ ਨੂੰ ਜਥੇ ਵੱਲੋਂ ਲੱਖ ਲੱਖ ਮਹਾਰਾਜ ਭਗਵਾਨ ਬਾਬਾ ਸ੍ਰੀ ਚੰਦਰ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਅੱਜ ਬਾਬੇ ਸ੍ਰੀ ਚੰਦ ਜੀ ਦਾ ਦਿਨ ਦਿਹਾੜਾ ਮਨਾਉਂਦੇ ਹੋਏ ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਜਗਰੂਪ ਸਿੰਘ ਜੀ ਹੁਣਾਂ ਨੇ ਹਰ ਸਾਲ ਦੀ ਤਰ੍ਹਾਂ ਅੱਜ ਬਾਬੇ ਸ੍ਰੀ ਚੰਦ ਜੀ ਦਾ ਦਿਹਾੜਾ ਮਨਾ ਰਹੇ ਨੇ, ਇਹਨਾਂ ਦੀ ਜੋ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਾਬਾ ਸ੍ਰੀ ਚੰਦ ਜੀ ਜਿਹੜੀ ਜਗ੍ਹਾ ਨਾ ਬਾਬਾ ਬਾਠ ਸਾਹਿਬ ਵਾਲੇ, ਬਹੁਤ ਹੀ ਜਿਹੜੀ ਇਹਨਾਂ ਦੇ ਜੋ ਮੰਗਿਆ ਹਮੇਸ਼ਾ ਮਿਲਦਾ। ਮੈਂ ਆਪਣੀ ਤੁਹਾਨੂੰ ਇੱਕ ਹੱਡ ਬੀਤੀ ਦੱਸਣੀ ਆ ਕਿ ਮੈਂ ਬਾਊ ਜੀ, ਮੇਰੇ ਤੋਂ ਵੱਡਾ ਬ੍ਰਦਰ ਸੀ ਤੇ ਉਸ ਤੋਂ ਵੱਡੀ ਮੇਰੀ ਸਿਸਟਰ ਸੀ। ਸਾਡੀ ਦਾਦੀ ਬਿਮਾਰ ਸੀ ਤੇ ਆਂਹਦੀ ਵੀ ਕਰਤਾਰ ਸਿਆਂ ਇੱਕ ਮੁੰਡਾ ਵਿਆਹ ਦੇ, ਤੇ ਮੈਨੂੰ ਵਿਆਹਤਾ ਤੇ ਮੇਰੇ ਘਰ 4 ਸਾਲ ਬੱਚਾ ਨਹੀਂ ਹੋਇਆ। ਤੇ ਇੱਕ ਦਿਨ ਸਾਡੇ ਪਾਪਾ ਜੀ ਜਿਹੜੇ ਸੀ, ਤੁਹਾਨੂੰ ਪਤਾ ਖੁੱਲ੍ਹੇ ਸੁਭਾਅ ਦੇ, ਉਹ ਕਿਤੇ ਆਏ ਤੇ ਆਣ ਕੇ ਕਹਿੰਦੇ, "ਕੀ ਗੱਲ ਆ ਮਨਜੀਤ ਕੌਰ, ਤੂੰ ਅੱਜ ਕੂੰਦੀ ਨਹੀਂ, ਚੁੱਪ ਚੁੱਪ ਬੈਠੀ ਆ?" ਤੇ ਉਹ ਕੂਏ ਨਾ, ਆਂਹਦਾ, "ਤੈਨੂੰ ਮੈਂ ਪੁੱਛਣ ਡਿਆ, ਤੇਰੀ ਨੂੰਹ ਨੇ ਕੁਛ ਕਿਹਾ?" ਪਰ ਉਹ ਜਵਾਬ ਨਾ ਦਵੇ। ਆਂਹਦਾ, "ਮੈਂ ਤੈਨੂੰ ਪੁੱਛਣ ਡਿਆ, ਹੋਇਆ ਕੀ ਆ?" "ਆ ਹੋਣਾ ਕੀ ਆ, ਮੈਂ ਹੋਰ 4 ਦਿਨ ਵੇਖਣੇ ਆ, 10 ਦਿਨ, ਤੇ ਮੈਂ ਮੁੰਡਾ ਵਿਆਹ ਲੈਣਾ।"
ਵੀ ਮੈਂ ਬੱਚਾ ਨਹੀਂ ਹੋਇਆ ਤੇ ਮੈਂ ਵਿਆਹ ਲੈਣਾ, ਨਵਾਂ ਵਿਆਹ ਕਰ ਦੇਣਾ। ਉਹ ਆਂਹਦਾ, ਗੱਲ ਸੁਣ ਲੈ ਮੇਰੀ, ਤੇਰਾ ਮੁੰਡਾ ਜਾਵੇ ਔਂਤਰਾ ਨਖੱਤਾ, ਪਰ ਮੈਂ ਇਹ ਕੰਮ ਨਹੀਂ ਕਰਨਾ। ਜੇ ਕੋਈ ਮਿਲਣਾ ਤੇ ਇੱਥੋਂ ਹੀ ਮਿਲ ਜਾਣਾ। ਜਾਓ ਜਾ ਕੇ ਤੇ 11 ਮੱਸਿਆ ਸੁੱਖੋ ਤੇ ਨੰਗੇ ਪੈਰੀਂ ਜਾਓ, ਜਾ ਕੇ ਮੱਥਾ ਟੇਕੋ ਬਾਬੇ ਸ੍ਰੀ ਚੰਦ ਦੇ, ਤੇ ਗੁਰੂ ਤੁਹਾਡੇ ਤੇ ਕਿਰਪਾ ਕਰੇਗੀ। ਅਸੀਂ ਨੰਗੇ ਪੈਰੀਂ 11 ਮੱਸਿਆ ਨਹਾਤੀਆਂ ਤੇ ਤਿੰਨ ਬੇਟੇ ਹੋਏ ਆ। ਮੇਰਾ ਕਹਿਣ ਦਾ ਮਤਲਬ ਵੀ ਜੋ ਅਸੀਂ ਸੱਚੇ ਦਿਲ ਨਾਲ ਜਦੋਂ ਧਾਰ ਲਈਏ ਨਾ ਵੀ ਅਸੀਂ ਆਹ ਪਾਉਣਾ ਗੁਰੂ ਕੋਲ, ਤੇ ਹਮੇਸ਼ਾ ਪੈਂਦਾ। ਤੇ ਬਹੁਤ ਹੀ ਇਹ ਜਿਹੜਾ ਦਿਨ ਮਨਾਉਣਾ ਉਹਨਾਂ ਦਾ ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਆ ਕਿ ਆਪਣੇ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਅਸੀਂ ਦਿਨ ਮਨਾਉਂਦੇ ਆ।
ਬਾਠ ਸਾਹਿਬ ਜੀ ਦੀ ਜਿੱਥੇ ਭਗਵਾਨ ਬਾਬਾ ਸ੍ਰੀ ਚੰਦਰ ਮਹਾਰਾਜ ਬਾਬਾ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਸੰਗਤਾਂ ਨੂੰ ਵਧਾਈ ਦੇਣ। ਆਓ ਬੜੇ ਪਿਆਰ ਸਤਿਕਾਰ ਸਹਿਤ ਇਹਨਾਂ ਪਾਸੋਂ ਵੀ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰ ਸਾਲ ਦੀ ਤਰ੍ਹਾਂ ਜਗਰੂਪ ਸਿੰਘ ਦੀ ਫੈਮਿਲੀ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਮਨਾਉਂਦੇ ਆ ਔਰ ਸੰਗਤਾਂ ਨੂੰ ਇਕੱਠਾ ਕਰਦੇ ਆ ਔਰ ਬੜਾ ਖੁਸ਼ੀ-ਖੁਸ਼ੀ ਲੰਗਰ ਵੀ ਵਰਤਾਉਂਦੇ ਆ ਔਰ ਗੁਰੂ ਮਹਾਰਾਜ ਨੂੰ ਯਾਦ ਕਰਦੇ ਆ। ਪਿਛਲੇ ਸਾਲ ਵੀ ਇਹਨਾਂ ਨੇ ਬੁਲਾਇਆ ਸੀ, ਸਪੈਸ਼ਲੀ ਆਏ ਅਸੀਂ। ਬਿਲਕੁਲ ਪਾਹੜਾ ਸਾਹਿਬ ਨੇ ਠੀਕ ਦੱਸਿਆ ਕਿ ਬੜੀ ਸੱਚੀ ਸੁੱਚੀ ਜਗ੍ਹਾ ਹੈ। ਜਿਹੜਾ ਵੀ ਕੋਈ ਆਪਣਾ ਮਨ ਸਾਫ਼ ਰੱਖ ਕੇ ਸ਼ਰਧਾ ਦੇ ਨਾਲ ਬਾਬਾ ਜੀ ਨੂੰ ਯਾਦ ਰੱਖਦਾ ਹੈ, ਕਰਦਾ ਹੈ, ਹਾਜ਼ਰੀ ਭਰਦਾ ਹੈ, ਮੇਰਾ ਖਿਆਲ ਹੈ ਮੈਨੂੰ ਕੋਈ ਬੰਦਾ ਨਹੀਂ ਇਹੋ ਜਿਹਾ ਮਿਲਿਆ ਜਿਹੜਾ ਕਹਵੇ ਕਿ ਉਸ ਦੀ ਮਨੋਕਾਮਨਾ ਨਹੀਂ ਪੂਰੀ ਹੋਈ। ਇਹ ਹੁਣ ਰੀਸੈਂਟਲੀ ਬਹੁਤ ਜ਼ਬਰਦਸਤ ਹੜ੍ਹ ਆਏ। ਮੈਨੂੰ ਯਾਦ ਆ 88 ਚ ਹੜ੍ਹ ਆਏ ਸੀ ਜਿਹੜੇ, ਬਹੁਤ ਉਹਦੀ ਇੰਟੈਂਸਿਟੀ ਬਹੁਤ ਜ਼ਿਆਦਾ ਸੀ, ਲੇਕਿਨ ਇਸ ਵਾਰ ਦੇ ਜਿਹੜੇ ਹੜ੍ਹ ਆਏ ਆ ਉਸ ਨਾਲੋਂ ਡਿਉਢਾ ਸੀ। 88 ਚ 11 ਲੱਖ ਕਿਊਸੈਕ ਪਾਣੀ ਰਾਵੀ ਚ ਆਇਆ ਸੀ। ਇਸ ਵਾਰ ਇੰਜੀਨੀਅਰਸ ਨੇ ਮੈਜ਼ਰ ਕੀਤਾ, ਲਗਭਗ 14 ਲੱਖ ਕਿਊਸੈਕ ਪਾਣੀ ਹੈ, ਲਗਭਗ ਡੇਢ ਗੁਣਾ। ਔਰ ਬੜਾ ਚਮਤਕਾਰੀ ਗੱਲ ਹੈ ਕਿ ਜਦੋਂ ਅਸੀਂ ਗੁਰਦੁਆਰਾ ਸਾਹਿਬ ਗਏ, ਨੌਮਣੀ ਨੇ ਦੋ ਪਾਸੇ ਤੋਂ ਬੰਨ੍ਹ ਤੋੜਿਆ, ਇੱਕ ਬਿਲਕੁਲ ਮੁਗਲਾਣੀ ਚੱਕ ਦੇ ਸਾਹਮਣੇ ਤੋਂ, ਇੱਕ ਹੈੱਡ ਵਰਕਸ ਤੋਂ। ਔਰ ਉਹ ਪਾਣੀ ਇੰਨੇ ਜ਼ੋਰ ਨਾਲ ਗਿਆ, ਸਾਡੇ ਦੀਨਾਨਗਰ ਸਬ ਡਿਵੀਜ਼ਨ ਦੇ 104 ਪਿੰਡ ਹੜ੍ਹ ਨਾਲ ਪ੍ਰਭਾਵਿਤ ਨੇ।
ਪਰ ਗੁਰੂ ਸਾਹਿਬ ਦੀ ਚਮਤਕਾਰ ਦੇਖੋ ਕਿ ਪਾਣੀ ਬਿਲਕੁਲ ਉਹਨਾਂ ਦੇ ਸਾਹਮਣੇ ਤੋਂ ਟੁੱਟਿਆ। ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਨੇ, ਮੈਨੇਜਰ ਸਾਹਿਬ ਨੇ, ਹੈੱਡ ਗ੍ਰੰਥੀ ਸਾਹਿਬ ਨੇ ਦੱਸਿਆ ਕਿ ਪਾਣੀ ਆਇਆ, ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਤੋਂ ਥੋੜ੍ਹਾ ਜਿਹਾ ਅੰਦਰ ਆ ਕੇ ਨਿਸ਼ਾਨ ਸਾਹਿਬ ਨੂੰ ਟੱਚ ਕੀਤਾ, ਮੱਥਾ ਟੇਕਿਆ, ਪਾਣੀ ਵਾਪਸ ਹੋ ਗਿਆ। ਇਹ ਉਸ ਗੁਰੂ ਮਹਾਰਾਜ ਦਾ ਚਮਤਕਾਰ ਹੈ। ਔਰ ਇੰਨਾ ਜ਼ਬਰਦਸਤ ਹੜ੍ਹ ਆਉਣ ਦੇ ਬਾਵਜੂਦ, ਠੀਕ ਹੈ, ਨੁਕਸਾਨ ਬਹੁਤ ਹੋਇਆ, ਘਰ ਟੁੱਟ ਗਏ ਲੋਕਾਂ ਦੇ, ਘਰੋਂ ਬੇਘਰ ਹੋ ਗਏ, ਡੰਗਰ ਵੱਛੇ ਦਾ ਨੁਕਸਾਨ ਹੋਇਆ, ਖੇਤਾਂ ਦਾ ਨੁਕਸਾਨ ਹੋਇਆ, ਪਰ ਉਸ ਗੁਰੂ ਦੀ ਕਿਰਪਾ ਦੇ ਨਾਲ ਸਾਡੇ ਇਲਾਕੇ 'ਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਹ ਵੀ ਇੱਕ ਚਮਤਕਾਰ ਹੈ। ਇੰਨਾ ਵੱਡਾ ਹੜ੍ਹ ਆਇਆ ਹੋਵੇ ਔਰ ਅਸੀਂ ਜਾਨੀ ਨੁਕਸਾਨ ਤੋਂ ਬਚਾਅ ਹੋ ਜਾਏ, ਇਹ ਉਸ ਬਾਬੇ ਸ੍ਰੀ ਚੰਦ ਮਹਾਰਾਜ ਦੀ ਕਿਰਪਾ ਹੈ ਸਾਡੇ ਇਲਾਕੇ ਤੇ। ਬਾਕੀ ਜਗਰੂਪ ਹੁਣਾਂ ਦੀ ਫੈਮਿਲੀ ਬਾਰੇ, ਜਿੰਨੇ ਦਿਨ ਅਸੀਂ ਬਾਹਰ ਹੜ੍ਹ ਪੀੜਤਾਂ ਦਾ ਪਤਾ ਲੈਣ ਜਾਂਦੇ ਰਹੇ ਹਾਂ, ਬਕਾਇਦਾ ਸਾਡੇ ਨਾਲ ਰਿਹਾ। ਬਹੁਤ ਧਾਰਮਿਕ ਫੈਮਿਲੀ ਹੈ। ਅੱਜ ਦੇ ਦਿਨ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਦੇ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਅਰੁਣਾ ਚੌਧਰੀ ਵੱਲੋਂ ਆਉਣਾ ਸੀ, ਲੇਕਿਨ ਅੱਜ ਤੁਹਾਨੂੰ ਸਭ ਨੂੰ ਪਤਾ ਹੈ ਕਿ ਹੜ੍ਹਾਂ ਦੇ ਉੱਤੇ ਹੀ ਅੱਜ ਵਿਧਾਨ ਸਭਾ ਦਾ ਸੈਸ਼ਨ ਹੈ। ਉਹ ਸਾਰੇ ਐਮਐਲਏ ਜਿਹੜੇ ਚੰਡੀਗੜ੍ਹ ਸੈਸ਼ਨ 'ਚ ਨੇ, ਮੈਂ ਚੰਡੀਗੜ੍ਹੋਂ ਸਪੈਸ਼ਲੀ ਚੱਲ ਕੇ ਆਇਆ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣ ਵਾਸਤੇ। ਇਸ ਪਰਿਵਾਰ ਨੂੰ ਔਰ ਸਾਰੀਆਂ ਸੰਗਤਾਂ ਨੂੰ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬੜੇ ਹੀ ਪਿਆਰ ਸਤਿਕਾਰ ਸਹਿਤ ਬਾਬਾ ਜੀ ਦੇ ਪ੍ਰਵਚਨਾਂ ਨਾਲ ਸਾਂਝ ਕੀਤੀ ਆ। ਸੋ ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰ।